ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਚਰਚਾਵਾਂ ਇਹ ਕਹਿ ਰਹੀਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਕਦੀ ਪੰਜ ਤਰੀਕ ਨੂੰ ਬਾਹਰ ਆ ਸਕਦੇ ਨੇ, ਪੈਰੋਲ ਤੇ ਆ ਸਕਦੇ ਨੇ, ਸਹੁੰ ਚੁੱਕ ਸਕਦੇ ਨੇ, ਤੇ ਕੋਈ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੁਲਾਈ ਦੇ ਪਹਿਲੇ ਦਸ ਦਿਨਾਂ ਦੇ ਅੰਦਰ ਅੰਦਰ ਕਦੇ ਵੀ ਆ ਸਕਦੇ ਨੇ। ਪਰ ਇੱਕ ਹੋਰ ਹੁਣ ਗੱਲ ਚੱਲਣ ਲੱਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਕਿਸ ਤਰ੍ਹਾਂ ਸਹੁੰ ਚੁੱਕਣਗੇ, ਕੀ ਪ੍ਰੋਸੈਸ ਅਖਤਿਆਰ ਕੀਤਾ ਜਾਵੇਗਾ, ਕਿਸ ਲਿਹਾਜ਼ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ ਔਰ ਕਿੱਦਾਂ ਉਹਨਾਂ ਨੂੰ ਲਿਆਂਦਾ ਜਾਵੇਗਾ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਸਜ਼ਾ ਕੱਟ ਰਹੇ ਨੇ ਐਨਐਸਏ ਦੇ ਚੱਲਦੇ, ਪਰ ਐਮਪੀ ਬਣ ਚੁੱਕੇ ਨੇ, ਵੱਡੀ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਹੈ, ਵੋਟਾਂ ਵੱਡੀ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਈਆਂ ਨੇ ਔਰ ਉਸੇ ਦੇ ਚੱਲਦੇ ਹੋਏ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਣੀ ਆ ਔਰ ਉਡੀਕਿਆ ਜਾ ਰਿਹਾ। ਪਰ ਹੁਣ ਵਿੱਚ ਹੀ ਇਹ ਗੱਲ ਸਾਹਮਣੇ ਆ ਗਈ ਹੈ ਕਿ ਹੋ ਸਕਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਸੰਸਦ ਤੱਕ ਲਿਆਉਣ ਦੇ ਵਾਸਤੇ ਇੱਕ ਨਿੱਜੀ ਪਲੇਨ ਦਾ ਸਹਾਰਾ ਲਿਆ ਜਾਵੇ, ਹੈਲੀਕਾਪਟਰ ਦਾ ਸਹਾਰਾ ਲਿਆ ਜਾ ਸਕਦਾ ਆ, ਯਾਨੀ ਕਿ ਹਵਾਈ ਸਫ਼ਰ ਜਿਹੜਾ ਉਹ ਕਰਾਇਆ ਜਾ ਸਕਦਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਫੌਰੀ ਤੌਰ ਦੇ ਉੱਤੇ ਸੰਸਦ ਦੇ ਵਿੱਚ ਪੇਸ਼ ਕੀਤਾ ਜਾ ਸਕਦਾ, ਕਿਉਂਕਿ ਪੈਰੋਲ ਨੂੰ ਲੈ ਕੇ ਫਿਲਹਾਲ ਦੁਵਿਧਾ ਮੱਚੀ ਹੋਈ ਹੈ। ਪੈਰੋਲ ਜਿਹੜੀ ਆ ਉਹ ਮਿਲਦੀ ਹੈ, ਨਹੀਂ ਮਿਲਦੀ, ਕਿੰਨੇ ਦਿਨ ਦੀ ਮਿਲਦੀ ਹੈ, ਕਿੰਨੀ ਦੇਰ ਦੀ ਮਿਲਦੀ ਹੈ, ਇਹ ਅਜੇ ਤੱਕ ਸਹੀ ਤਰੀਕੇ ਦੇ ਨਾਲ ਸਾਹਮਣੇ ਨਹੀਂ ਰੱਖਿਆ ਜਾ ਰਿਹਾ। ਔਰ ਦੂਜੇ ਪਾਸੇ ਚਰਚਾਵਾਂ ਹੁਣ ਇਹ ਕਹਿੰਦੀਆਂ ਪਈਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਜਿਹੜੀ ਹੈ ਉਹ ਫੌਰੀ ਤੌਰ ਤੇ ਚੁਕਾਈ ਜਾਵੇਗੀ, ਯਾਨੀ ਕਿ ਜਿਵੇਂ ਸੰਜੇ ਸਿੰਘ ਵਾਰੀ ਕੀਤਾ ਗਿਆ ਸੀਗਾ, ਫੌਰੀ ਤੌਰ ਦੇ ਉੱਤੇ ਉਹਨਾਂ ਦੇ ਨਾਲ ਵੀ ਸਿਕਿਉਰਿਟੀ ਆਉਂਦੀ ਹੈ, ਹਾਈ ਸਿਕਿਉਰਿਟੀ ਸੰਜੇ ਸਿੰਘ ਦੇ ਨਾਲ ਆਉਂਦੀ ਹੈ ਤੇ ਸਹੁੰ ਚੁਕਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਵਾਪਸ ਜੇਲ੍ਹ ਲਿਜਾਇਆ ਜਾਂਦਾ। ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਉਸੇ ਤਰ੍ਹਾਂ ਹੋਵੇਗਾ, ਪਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਹੀਂ, ਸਗੋਂ ਉੱਥੋਂ ਹਵਾਈ ਸਫ਼ਰ ਦੇ ਜ਼ਰੀਏ ਉਹਨਾਂ ਨੂੰ ਸੰਸਦ ਵਿੱਚ ਲਿਆਂਦਾ ਜਾਵੇਗਾ। ਸੰਸਦ ਵਿੱਚ ਲਿਆ ਕੇ ਔਰ ਉਸੇ ਥਾਂ ਦੇ ਉੱਤੇ ਉਹਨਾਂ ਦੇ ਨਾਲ ਸਿਕਿਉਰਿਟੀ ਅੰਦਰ ਜਾਵੇਗੀ, ਸਪੀਕਰ ਦੇ ਕਮਰੇ ਤੱਕ ਜਾਵੇਗੀ, ਸਪੀਕਰ ਦੇ ਕਮਰੇ ਦੇ ਅੰਦਰ ਫਿਰ ਭਾਈ ਅੰਮ੍ਰਿਤਪਾਲ ਸਿੰਘ ਐਂਟਰ ਕਰਕੇ ਤੇ ਸਹੁੰ ਚੁੱਕਣਗੇ। ਇਹ ਪ੍ਰੋਸੈਸ ਅਜੇ ਤੱਕ ਸੂਤਰਾਂ ਮੁਤਾਬਿਕ ਸਾਹਮਣੇ ਆਉਂਦਾ ਨਜ਼ਰ ਆ ਰਿਹਾ, ਇਹਦੇ ਵਿੱਚ ਕੋਈ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਪਰ ਤਾਂ ਵੀ ਸੂਤਰਾਂ ਮੁਤਾਬਿਕ ਹੁਣ ਇਹ ਵੀ ਚਰਚਾਵਾਂ ਚੱਲਣ ਲੱਗੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਜਿਹੜੀ ਹੈ ਉਹ ਚੱਕਣਗੇ ਜ਼ਰੂਰ, ਪਰ ਉਹਨਾਂ ਨੂੰ ਹਵਾਈ ਜਹਾਜ਼ ਦੇ ਉੱਤੇ ਲਿਆਂਦਾ ਜਾਵੇਗਾ ਸੰਸਦ ਵਿੱਚ ਔਰ ਉੱਥੇ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ। ਕਿਉਂਕਿ ਚਰਚਾਵਾਂ ਲਗਾਤਾਰ ਚੱਲ ਰਹੀਆਂ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਹੋ ਸਕਦਾ ਆ ਕਿ ਜੇਲ੍ਹ ਅੰਦਰ ਹੀ ਸਹੁੰ ਚੱਕ ਲੈਣ, ਇਦਾਂ ਦਾ ਕੋਈ ਪ੍ਰੋਗਰਾਮ ਉਲੀਕ ਲਿਆ ਜਾਵੇ ਕਿ ਜੇਲ੍ਹ ਅੰਦਰ ਹੀ ਉਹ ਸਹੁੰ ਚੱਕ ਲੈਣ। ਪਰ ਹੁਣ ਚਰਚਾਵਾਂ ਨੇ ਕਿ ਜੇਲ੍ਹ ਵਿੱਚ ਨਹੀਂ ਸਗੋਂ ਸੰਸਦ ਵਿੱਚ ਹੀ ਸਹੁੰ ਚੁੱਕਣਗੇ, ਪਰ ਦੂਜੇ ਪਾਸੇ ਸੰਸਦ ਤੱਕ ਲਿਆਉਣ ਦਾ ਤਰੀਕਾ ਜਿਹੜਾ ਉਹ ਵੱਖਰਾ ਹੋਵੇਗਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਹਵਾਈ ਸਫ਼ਰ ਜ਼ਰੀਏ ਫੌਰੀ ਤੌਰ ਦੇ ਉੱਤੇ ਸੰਸਦ ਬਾਹਰ ਲਿਆਂਦਾ ਜਾਵੇਗਾ, ਉੱਥੇ ਸਿੱਧਾ ਅੰਦਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਜਾਇਆ ਜਾਵੇਗਾ ਅੰਡਰ ਹਾਈ ਸਿਕਿਉਰਿਟੀ ਔਰ ਅੰਦਰ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ, ਇਹਦਾ ਦਾਅਵਾ ਜਿਹੜਾ ਉਹ ਕੀਤਾ ਗਿਆ। ਦਰਅਸਲ ਭਾਈ ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁੱਕਣ ਨੂੰ ਲੈ ਕੇ ਤਰੀਕ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਪੰਜ ਤਰੀਕ ਕਹੀ ਜਾ ਰਹੀ ਸੀ, ਪਰ ਉੱਥੇ ਇੰਜੀਨੀਅਰ ਰਾਸ਼ਿਦ ਜਿਹੜੇ ਬਾਰਾਮੁੱਲਾ ਤੋਂ ਐਮਪੀ ਬਣੇ ਨੇ, ਉਹ ਸਹੁੰ ਚੁੱਕ ਰਹੇ ਨੇ, ਪਰ ਭਾਈ ਅੰਮ੍ਰਿਤਪਾਲ ਸਿੰਘ ਕਿਸ ਦਿਨ ਸਹੁੰ ਚੁੱਕਣਗੇ, ਇਹਦੇ ਬਾਰੇ ਅਜੇ ਤੱਕ ਕੋਈ ਖੁਲਾਸਾ ਸਾਹਮਣੇ ਨਹੀਂ ਆ ਸਕਿਆ। ਪੰਜਾਬ ਸਰਕਾਰ ਨੇ ਜ਼ਰੂਰ ਲੰਘੇ ਕੱਲ ਚਿੱਠੀ ਭੇਜੀ ਸੀ। ਚਿੱਠੀ ਦਾ ਮਜ਼ਮੂਨ ਸੀ ਕਿ ਕਿਹੜੀਆਂ ਗਾਈਡਲਾਈਨਸ ਦੇ ਅਧੀਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾ ਸਕਦੀ ਹੈ, ਔਰ ਉਸੇ ਮੁਤਾਬਕ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਸਹੁੰ ਚੁੱਕਣਗੇ, ਔਰ ਉਸ ਨੂੰ ਲੈ ਕੇ ਫਿਲਹਾਲ ਆਨਸਰ ਜਿਹੜਾ ਉਹਦਾ ਆ, ਉੱਤਰ ਜਿਹੜਾ ਆ, ਉਡੀਕਿਆ ਜਾ ਰਿਹਾ ਆ। ਖੈਰ, ਉਹ ਉਡੀਕ ਕਦੋਂ ਖਤਮ ਹੋਵੇਗੀ ਇਹ ਸਮਾਂ ਦੱਸੇਗਾ, ਪਰ ਫਿਲਹਾਲ ਨਵਾਂ ਨੈਰੇਟਿਵ, ਭਾਈ ਅੰਮ੍ਰਿਤਪਾਲ ਸਿੰਘ ਹਵਾਈ ਸਫ਼ਰ ਜ਼ਰੀਏ ਸੰਸਦ ਪਹੁੰਚਣਗੇ, ਸੰਸਦ ਪਹੁੰਚ ਕੇ ਤੇ ਉੱਥੇ ਹਾਈ ਸਿਕਿਉਰਿਟੀ ਦੇ ਅੰਦਰ ਉਹਨਾਂ ਦੇ ਕੋਲੋਂ ਸਹੁੰ ਚੁਕਾਈ ਜਾਵੇਗੀ। ਪੈਰੋਲ ਮਿਲਦੀ ਨਹੀਂ ਮਿਲਦੀ, ਕਿੰਨੀ ਦੇਰ ਦੀ ਮਿਲਦੀ, ਅਜੇ ਕੋਈ ਵੱਡਾ ਖੁਲਾਸਾ ਨਹੀਂ ਹੈ। ਭਾਈ ਅੰਮ੍ਰਿਤਪਾਲ ਸਿੰਘ ਦਾ ਭਵਿੱਖ ਕੀ ਕਹਿੰਦਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.